ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ। ਆਪਣੀ ਅੱਜ ਦੀ ਕਹਾਣੀ ਬਹੁਤ ਚਰਚਿਤ ਕਤਲ ਕੇਸ ਦੀ ਕਹਾਣੀ ਆ, ਜੱਸੀ ਤੇ ਮਿੱਠੂ ਦੀ ਲਵ ਸਟੋਰੀ ਦੀ ਕਹਾਣੀ ਆ। ਬਿਲਕੁਲ ਸੱਚੀ ਕਹਾਣੀ ਆ। ਪੰਜਾਬ ਦੇ ਜਗਰਾਉਂ ਕੋਲ ਪਿੰਡ ਕੌਂਕੇ ਕਲਾਂ ਦੀ ਇਹ ਕਹਾਣੀ ਆ। ਸਾਲ 1994, ਜਗਰਾਉਂ ਸ਼ਹਿਰ ਦੇ ਵਿੱਚ ਇੱਕ ਟੈਂਪੂ ਵਾਲਾ ਖੜਾ ਹੁੰਦਾ। ਜਿਹੜਾ ਟੈਂਪੂ ਵਾਲਾ ਹੁੰਦਾ, ਉਸ ਮੁੰਡੇ ਦਾ ਨਾਮ ਮਿੱਠੂ ਹੁੰਦਾ। ਉਹ ਟੈਂਪੂ ਚਲਾਉਂਦਾ ਗਾ, ਇੱਕ ਗਰੀਬ ਪਰਿਵਾਰ ਨਾਲ ਸੰਬੰਧਿਤ ਮੁੰਡਾ ਹੁੰਦਾ ਤੇ ਉਹ ਕਬੱਡੀ ਖਿਡਾਰੀ ਵੀ ਹੁੰਦਾ। ਤੇ ਜਦੋਂ ਉਹ ਬੱਸ ਸਟੈਂਡ ਦੇ ਵਿੱਚ ਟੈਂਪੂ ਲੈ ਕੇ ਖੜਾ ਸੀ ਤਾਂ ਤਿੰਨ ਔਰਤਾਂ ਆਉਂਦੀਆਂ ਨੇਗੀਆਂ। ਉਹਦੇ ਵਿੱਚੋਂ ਦੋ ਔਰਤਾਂ ਵੱਡੀ ਉਮਰ ਦੀਆਂ ਹੁੰਦੀਆਂ, ਇੱਕ ਕੁੜੀ ਹੁੰਦੀ ਆ ਜਿਹਦੀ ਉਮਰ 18 ਕੁ ਸਾਲ ਹੁੰਦੀ ਆ। ਉਹ ਟੈਂਪੂ ਦੇ ਵਿੱਚ ਬੈਠਦੀਆਂ ਨੇ ਤੇ ਉਹ ਟੈਂਪੂ ਆ ਜਿਹੜਾ ਬੱਸ ਅੱਡੇ ਤੋਂ ਚੱਲ ਪੈਂਦਾ। ਬੱਸ ਅੱਡੇ ਤੋਂ ਕੌਂਕੇ ਕਲਾਂ ਨੂੰ ਉਹ ਟੈਂਪੂ ਜਾਂਦਾ ਤੇ ਜਿਹੜੀ ਉਹ ਕੁੜੀ ਹੁੰਦੀ ਆ 18 ਸਾਲ ਦੀ, ਉਹਦਾ ਨਾਮ ਜੱਸੀ ਹੁੰਦਾ। ਜੱਸੀ ਆ ਜਿਹੜੀ ਉਹ ਟੈਂਪੂ ਦੇ ਵਿੱਚ ਬਹਿੰਦੀ ਆ ਤਾਂ ਜਿਹੜਾ ਟੈਂਪੂ ਚਾਲਕ ਹੁੰਦਾ ਮੁੰਡਾ ਮਿੱਠੂ, ਉਹ ਸ਼ੀਸ਼ੇ ਵਿੱਚ ਦੀ ਉਹਦੇ ਵੱਲ ਵੇਖਦਾ ਹਨਾ, ਸ਼ੀਸ਼ਾ ਲੱਗਿਆ ਹੁੰਦਾ ਨਾ ਅੱਗੇ, ਸ਼ੀਸ਼ੇ ਵਿੱਚ ਦੀ ਉਹਨੂੰ ਦਿਸਦਾ ਵੀ ਪਿੱਛੇ ਕਿਹੜੀਆਂ ਸਵਾਰੀਆਂ ਬੈਠੀਆਂ। ਜਿਹੜੀ ਜੱਸੀ ਆ ਉਹ ਸ਼ੀਸ਼ੇ ਵੱਲ ਵੇਖਦੀ ਆ ਤੇ ਉਧਰੋਂ ਜਿਹੜਾ ਮਿੱਠੂ ਆ ਉਹ ਵੀ ਸ਼ੀਸ਼ੇ ਵੱਲ ਵੇਖਦਾ, ਤਾਂ ਦੋਨੋਂ ਇੱਕ ਦੂਜੇ ਵੱਲ ਵੇਖਦੇ ਆ। ਵੇਖਦੇ ਆ ਜਦੋਂ ਤਾਂ ਇੱਕ ਦੂਜੇ ਨੂੰ ਉਹ ਪਹਿਲੀ ਨਿਗਾਹ ਨਾਲ ਹੀ ਪਸੰਦ ਕਰਨ ਲੱਗ ਜਾਂਦੇ ਆ। ਚਲੋ ਟੈਂਪੂ ਆ ਜਿਹੜਾ ਕੌਂਕੇ ਕਲਾਂ ਪਹੁੰਚ ਜਾਂਦਾ ਤੇ ਕੁੜੀ ਆ ਜਿਹੜੀ ਉਹ ਉੱਥੇ ਉਤਰ ਜਾਂਦੀ ਆ। ਕੌਂਕੇ ਕਲਾਂ ਉਤਰਦੀ ਆ ਤੇ ਟੈਂਪੂ ਵਾਲਾ ਅੱਗੇ ਚਲਿਆ ਜਾਂਦਾ। ਮੁੰਡਾ ਸੀ ਜਿਹੜਾ ਉਹ ਕੌਂਕੇ ਕਲਾਂ ਦਾ ਸੀ ਤੇ ਜਿਹੜੀ ਕੁੜੀ ਸੀ ਉਹਦੇ ਨਾਨਕੇ ਸੀ ਕੌਂਕੇ ਕਲਾਂ। ਘਰੇ ਜਾ ਕੇ ਮਿੱਠੂ ਆ ਜਿਹੜਾ ਉਹ ਟੈਂਪੂ ਖੜਾ ਕਰਦਾ ਤੇ ਆਪਣੇ ਹਨਾ ਰੂਟੀਨ ਦੇ ਕੰਮਾਂ ਕਾਰਾਂ ਵਿੱਚ ਵਿਅਸਤ ਹੁੰਦਾ, ਪਰ ਉਹਦਾ ਧਿਆਨ ਸੀ ਜਿਹੜਾ ਉਹ ਮੁੜ-ਮੁੜ ਜਿਹੜੀ ਟੈਂਪੂ ਦੇ ਵਿੱਚ ਕੁੜੀ ਬੈਠੀ ਸੀ ਜੱਸੀ, ਉਹਦੇ ਵੱਲ ਜਾ ਰਿਹਾ ਸੀ। ਉਹ ਸੋਚ ਰਿਹਾ ਸੀ ਕਿ ਕਿੰਨੀ ਸੋਹਣੀ ਤੇ ਕਿੰਨੀ ਪਿਆਰੀ ਕੁੜੀ ਸੀ। ਤੇ ਉਧਰੋਂ ਜਿਹੜੀ ਜੱਸੀ ਹੁੰਦੀ ਆ, ਘਰ ਜਾ ਕੇ ਉਹ ਵੀ ਮਿੱਠੂ ਬਾਰੇ ਸੋਚਦੀ ਆ। ਜਿਹੜਾ ਮਿੱਠੂ ਆ ਉਹਦਾ ਕਿਤੇ ਦਿਲ ਨਹੀਂ ਲੱਗਦਾ, ਖੇਤ ਜਾਂਦਾ ਉਹ, ਖੇਤ ਵੀ ਉਹਦਾ ਕੰਮ ਕਰਨ ਨੂੰ ਜੀ ਨਹੀਂ ਕਰਦਾ, ਉਹ ਇਸੇ ਤਰ੍ਹਾਂ ਹੀ ਤੁਰਿਆ ਜਾ ਫਿਰਦਾ। ਅਗਲੇ ਦਿਨ ਉਹਨੂੰ ਨਾ ਆਪਦੇ ਘਰੇ ਹੁੰਦਾ ਜਦੋਂ ਉਹ, ਤੇ ਬਾਹਰ ਆਵਾਜ਼ ਸੁਣਾਈ ਦਿੰਦੀ ਆ ਵੀ ਸਕੂਟਰੀ ਆ ਹਨਾ, ਕੋਈ ਸਕੂਟਰੀ ਤੇ ਨਾ ਰੌਲਾ ਪਾ ਰਿਹਾ ਖੜਾ, ਕੋਈ ਕੁੜੀ ਬੋਲ ਮਾਰ ਰਹੀ ਆ ਵੀ ਕੋਈ ਮੇਰੀ ਹੈਲਪ ਕਰੋ, ਹੈਲਪ ਹੈਲਪ, ਇਸ ਤਰ੍ਹਾਂ ਇੰਗਲਿਸ਼ 'ਚ ਬੋਲ ਰਹੀ ਆ ਉਹ। ਜਦੋਂ ਮਿੱਠੂ ਬਾਹਰ ਆਉਂਦਾ ਤਾਂ ਉਹ ਵੇਖਦਾ ਵੀ ਇਹ ਤਾਂ ਕੱਲ੍ਹ ਵਾਲੀ ਕੁੜੀ ਹੈ ਜਿਹੜੀ ਟੈਂਪੂ 'ਚ ਬੈਠੀ ਸੀ। ਉਹ ਪਤਾ ਕੀ ਕਰਦੀ ਆ, ਉਹ ਸਕੂਟਰੀ ਆ ਜਿਹੜੀ ਉਹਦੀ, ਉਹਨੂੰ ਬਿਨਾਂ ਔਨ ਕੀਤੇ ਹੀ ਉਹਦੀਆਂ ਜਿਹੜੀਆਂ ਕਿੱਕਾਂ ਮਾਰ ਰਹੀ ਹੁੰਦੀ ਆ। ਉਹਨੂੰ ਮਤਲਬ ਸਕੂਟਰ ਹੁੰਦਾ, ਉਹਨੂੰ ਕਿੱਕਾਂ ਮਾਰ-ਮਾਰ ਕੇ ਚਲਾਉਣ ਦੀ ਕੋਸ਼ਿਸ਼ ਕਰ ਰਹੀ ਹੁੰਦੀ ਆ।
ਤਾਂ ਮਿੱਠੂ ਆ ਜਿਹੜਾ ਉਹ ਪੁੱਛਦਾ ਕਿ ਵੀ ਕੀ ਹੋ ਗਿਆ। ਉਹਨੂੰ ਕੁੜੀ ਨੂੰ ਪੰਜਾਬੀ ਨਹੀਂ ਆਉਂਦੀ ਹੁੰਦੀ ਤੇ ਉਹਨੂੰ ਨਾ ਹੀ ਕੋਈ ਪੰਜਾਬੀ ਬੋਲਣੀ ਆਉਂਦੀ ਆ, ਨਾ ਹੀ ਸਮਝ ਆਉਂਦੀ ਆ ਪੰਜਾਬੀ ਦੀ। ਤੇ ਪਰ ਉਹ ਉਹਨੂੰ ਇਸ਼ਾਰਾ ਕਰਕੇ ਦੱਸਦੀ ਆ ਹਨਾ ਵੀ ਆਹ ਸਕੂਟਰ ਆ ਨਾ, ਇਹ ਮੇਰੇ ਤੋਂ ਸਟਾਰਟ ਨਹੀਂ ਹੋ ਰਿਹਾ। ਤਾਂ ਮਿੱਠੂ ਆ ਉਹਦੇ ਕੋਲ ਜਾਂਦਾ ਤੇ ਸਕੂਟਰ ਸਟਾਰਟ ਕਰਦਾ। ਜਦੋਂ ਉਹ ਵੇਖਦਾ ਵੀ ਹਨਾ ਚਾਬੀ ਤਾਂ ਇਹਨੇ ਔਨ ਤਾਂ ਕੀਤਾ ਨਹੀਂ ਸੀਗਾ, ਵੀ ਐਂ ਕਿੱਥੋਂ ਸਟਾਰਟ ਹੁੰਦਾ। ਤੇ ਉਹ ਜਿਹੜੀ ਕੁੜੀ ਆ ਉਹ ਉਹਨੂੰ ਇੱਕ ਪਰਚੀ ਫੜਾਉਂਦੀ ਆ ਤੇ ਪਰਚੀ ਤੇ ਆਈ ਲਵ you ਲਿਖਿਆ ਹੁੰਦਾ। ਹੁਣ ਜਿਹੜਾ ਮਿੱਠੂ ਸੀ ਉਹ ਕੋਈ ਬਹੁਤਾ ਤਾਂ ਪੜ੍ਹਿਆ ਲਿਖਿਆ ਹੈ ਨਹੀਂ ਸੀ, ਪਰ ਫਿਰ ਵੀ ਉਹਨੂੰ ਇੰਨੀ ਕੁ ਅੰਗਰੇਜ਼ੀ ਆਉਂਦੀ ਸੀ, ਉਹ ਸਮਝ ਗਿਆ। ਤੇ ਉਹ ਦੋਨੋਂ ਹਨਾ ਇੱਕ ਦੂਜੇ ਵੱਲ ਮੁਸਕਰਾਉਂਦੇ ਆ ਤੇ ਮੁਸਕਰਾ ਕੇ ਮਿੱਠੂ ਆ ਜਿਹੜਾ ਆਪਣੇ ਘਰ ਚਲਾ ਜਾਂਦਾ ਤੇ ਕੁੜੀ ਸਕੂਟਰ ਲੈ ਕੇ ਅੱਗੇ ਚਲੀ ਜਾਂਦੀ ਆ। ਇੱਥੋਂ ਉਹਨਾਂ ਦੀ ਦੋਨਾਂ ਦੀ ਪ੍ਰੇਮ ਕਹਾਣੀ ਆ ਜਿਹੜੀ ਸ਼ੁਰੂ ਹੁੰਦੀ ਆ। ਫਿਰ ਕੁੜੀ ਆ ਜਿਹੜੀ ਇੱਕ ਦਿਨ ਫਿਰ ਮਿੱਠੂ ਕੇ ਗੇਟ ਵਿੱਚ ਦੀ ਲੰਘਦੀ ਆ ਕੋਲ ਦੀ ਤੇ ਉਹਨੂੰ ਲੈਟਰ ਦੇ ਜਾਂਦੀ ਆ। ਉਹ ਜਿਹੜਾ ਲੈਟਰ ਲਿਖਦੀ ਸੀ ਉਹ ਇੰਗਲਿਸ਼ ਦੇ ਵਿੱਚ ਲਿਖਦੀ ਸੀ ਤੇ ਮਿੱਠੂ ਸੀ ਜਿਹੜਾ ਉਹਨੂੰ ਤਾਂ ਇੰਗਲਿਸ਼ ਦੂਰ ਦੂਰ ਦਾ ਨਾਤਾ ਨਹੀਂ ਸੀ ਉਹਦਾ ਤਾਂ। ਤੇ ਉਹ ਨਾ ਆਪਣੇ ਕਿਸੇ ਦੋਸਤ ਕੋਲ ਜਾਂਦਾ, ਉਹਦਾ ਦੋਸਤ ਅਧਿਆਪਕ ਹੁੰਦਾ, ਉਹ ਤੋਂ ਚਿੱਠੀ ਪੜ੍ਹਾਉਂਦਾ। ਫਿਰ ਉਹ ਉਹਨੂੰ ਟਰਾਂਸਲੇਟ ਕਰਕੇ ਦੱਸਦਾ ਹਨਾ ਵੀ ਆਹ ਲਿਖਿਆ। ਤੇ ਉਹ ਕੁੜੀ ਉਹਨੂੰ ਕਹਿੰਦੀ ਆ ਕਿ ਮੈਂ ਤੁਹਾਨੂੰ ਬਹੁਤ ਪਸੰਦ ਕਰਦੀ ਆ, ਵੀ ਮੈਨੂੰ ਪੰਜਾਬੀ ਨਹੀਂ ਆਉਂਦੀ, ਵੀ ਮੈਂ ਕੈਨੇਡਾ ਤੋਂ ਆਈ ਆ ਤੇ ਮੈਂ ਥੋੜ੍ਹੇ ਦਿਨ ਹੀ ਇੱਥੇ ਰਹਿਣਾ, ਵੀ ਕੀ ਆਪਾਂ ਮਿਲ ਸਕਦੇ ਆ? ਮਿੱਠੂ ਆ ਜਿਹੜਾ ਬੜਾ ਖੁਸ਼ ਹੁੰਦਾ ਹਨਾ ਵੀ ਇੰਨੀ ਸੋਹਣੀ ਤੇ ਇੰਨੀ ਅਮੀਰ ਕੁੜੀ ਹਨਾ, ਕੈਨੇਡੀਅਨ ਕੁੜੀ ਨੇ ਮੈਨੂੰ ਪਸੰਦ ਕੀਤਾ, ਤੇ ਉਹ ਵੀ ਉਹਨੂੰ ਪਸੰਦ ਕਰਨ ਲੱਗ ਗਿਆ ਸੀ। ਚਲੋ ਇਸ ਤਰ੍ਹਾਂ ਉਹਨਾਂ ਦਾ ਜਿਹੜਾ ਮਿਲਣ ਗਿਲਣ ਦਾ ਸਿਲਸਿਲਾ ਉਹ ਸ਼ੁਰੂ ਹੋ ਜਾਂਦਾ। ਉਹ ਜਗਰਾਉਂ ਸ਼ਹਿਰ ਦੇ ਵਿੱਚ ਮਿਲਦੇ ਹੈਗੇ, ਕਿਉਂਕਿ ਕੁੜੀ ਹੁਣ ਕੈਨੇਡੀਅਨ ਸੀ, ਉਹਨੂੰ ਤੁਰਨ ਫਿਰਨ ਦਾ ਕੋਈ ਐਡਾ ਰੋਕ ਹੈ ਨਹੀਂ ਸੀ ਤੇ ਜਿਹੜਾ ਮਿੱਠੂ ਸੀ ਉਹ ਵੀ ਟੈਂਪੂ ਲੈ ਕੇ ਜਾਂਦਾ ਸੀਗਾ। ਇਸ ਤਰ੍ਹਾਂ ਚਲੋ ਜਦੋਂ ਮਿਲਦੇ ਨੇ ਤੇ 15-20 ਦਿਨ ਬਾਅਦ ਕੁੜੀ ਦੀ ਜਿਹੜੀ ਟਿਕਟ ਹੁੰਦੀ ਆ, ਉਹਨੇ ਜਾਣਾ ਹੁੰਦਾ, ਪਰ ਉਹ ਆਪਣੇ ਮੰਮੀ ਪਾਪਾ ਨੂੰ ਕਹਿੰਦੀ ਕਿ ਮੈਂ ਨਹੀਂ ਜਾਣਾ ਕੈਨੇਡਾ, ਮੈਂ ਤਾਂ ਇੱਥੇ ਹੀ ਰਹਿਣਾ। ਤਾਂ ਜਿਹੜੀ ਜੱਸੀ ਦੀ ਮਾਂ ਹੁੰਦੀ ਆ ਉਹ ਕਹਿੰਦੀ ਵੀ ਤੂੰ ਜਾਣਾ ਕਿਉਂ ਨਹੀਂਗਾ, ਇੱਥੇ ਤੂੰ ਕਿਹਦੇ ਕੋਲ ਰਹੇਂਗੀ? ਉਹ ਕਹਿੰਦੀ ਵੀ ਨਹੀਂ, ਮੈਂ ਤਾਂ ਇੱਥੇ ਹੀ ਰਹਿ ਲੂੰਗੀ, ਵੀ ਮੈਂ ਨਹੀਂ ਜਾਣਾਗਾ। ਤੇ ਉਹ ਕੀ ਕਰਦੀ ਆ, ਉਹ ਨਾ ਆਪਣਾ ਪਾਸਪੋਰਟ ਆ ਜਿਹੜਾ ਉਹ ਪਾੜ ਦਿੰਦੀ ਆ। ਘਰ ਦੇ ਸਾਰੇ ਪਾਸਪੋਰਟ ਲੱਭਦੇ ਆ ਹਨਾ, ਉਹ ਕਹਿੰਦੀ ਵੀ ਮੈਂ ਤਾਂ ਇੱਥੇ ਹੀ ਰੱਖਿਆ ਸੀ, ਮੈਨੂੰ ਤਾਂ ਪਤਾ ਨਹੀਂ। ਤੇ ਉਹ ਕਾਮਯਾਬ ਹੋ ਜਾਂਦੀ ਆ ਆਪਣੀ ਚਲਾਕੀ ਦੇ ਵਿੱਚ। ਚਲੋ ਉਹਦੀ ਮੰਮੀ ਤੇ ਉਹਦੇ ਮਾਮਾ ਜੀ ਚਲੇ ਜਾਂਦੇ ਆ। ਉਹਦੀ ਮੰਮੀ ਤੇ ਮਾਮਾ ਜੀ ਆਏ ਸੀ, ਉਹਨਾਂ ਨਾਲ ਆਈ ਸੀ ਉਹ। ਇਹ ਘਟਨਾ ਗੀ 1994 ਦੀ। ਜਦੋਂ ਚਲੇ ਜਾਂਦੇ ਆ ਤਾਂ ਜਾ ਕੇ ਹਨਾ ਉਹ ਫਿਰ ਆਪਣੀ ਕੁੜੀ ਦਾ ਪਾਸਪੋਰਟ ਅਪਲਾਈ ਕਰਦੇ ਆ। ਕੈਨੇਡੀਅਨ ਪਾਸਪੋਰਟ ਸੀ ਉਹਦਾ। ਵੈਸੇ ਵੀ ਬਹੁਤ ਅਮੀਰ ਫੈਮਿਲੀ ਸੀ ਤੇ ਉਹਨਾਂ ਲਈ ਕੀ ਔਖਾ ਸੀ, ਉਹਨਾਂ ਦੇ ਵੱਡੇ ਵੱਡੇ ਨੇਤਾਵਾਂ ਨਾਲ ਸੰਬੰਧ ਸੀ। ਇਸ ਕਰਕੇ ਉਹਨਾਂ ਨੇ 20 ਦਿਨਾਂ ਦੇ ਵਿੱਚ ਪਾਸਪੋਰਟ ਬਣਵਾ ਕੇ ਭੇਜਤਾ ਤੇ ਨਾਲ ਹੀ ਟਿਕਟ ਭੇਜਤੀ, ਜਿਸ ਕਰਕੇ ਜੱਸੀ ਨੂੰ ਜਾਣਾ ਪਿਆ। ਤੇ ਜੱਸੀ ਹੈ ਜਿਹੜੀ ਉਹ ਮਿੱਠੂ ਨੂੰ ਕਹਿੰਦੀ ਆ ਕਿ ਵੀ ਮੈਂ ਤੈਨੂੰ ਭੁੱਲ ਨਹੀਂ ਸਕਦੀ, ਮੈਂ ਸਾਰੀ ਜ਼ਿੰਦਗੀ ਤੇਰੇ ਨਾਲ ਹੀ ਜਿਉਣਾ। ਤੇ ਮਿੱਠੂ ਵੀ ਉਹਨੂੰ ਕਹਿੰਦਾ ਵੀ ਮੈਂ ਵੀ ਨਹੀਂ ਭੁੱਲ ਸਕਦਾ, ਵੀ ਆਪਾਂ ਇੱਕ ਦੂਜੇ ਨਾਲ ਹੀ ਵਿਆਹ ਕਰਵਾਉਣਾ। ਉਹ ਕਹਿੰਦੀ ਵੀ ਦੇਖੋ ਹੁਣ ਤਾਂ ਮੈਨੂੰ ਜਾਣਾ ਪਊਗਾ। ਤੇ ਉਹਨੂੰ ਪੁੱਛਦੀ ਆ ਵੀ ਤੁਹਾਡੀ ਉਮਰ ਕਿੰਨੀ ਆ? ਤਾਂ ਮਿੱਠੂ ਦੱਸਦਾ ਕਿ ਮੇਰੀ ਉਮਰ 16 ਸਾਲ ਆ। ਤਾਂ ਉਹ ਕਹਿੰਦੀ ਵੀ ਹਜੇ ਤਾਂ ਫਿਰ ਆਪਾਂ ਜੇ ਕੋਰਟ ਮੈਰਿਜ ਵੀ ਕਰਵਾਉਣੀ, ਆਪਾਂ ਨੂੰ ਵੇਟ ਕਰਨੀ ਪਊ, ਵੀ ਚੱਲ ਕੋਈ ਨਾ, ਵੀ ਤੂੰ ਮੇਰਾ ਇੰਤਜ਼ਾਰ ਕਰੀਂ। ਚਲੋ ਰੋਂਦੀ ਰੋਂਦੀ ਹਨਾ ਚਲੀ ਜਾਂਦੀ ਆ ਤੇ ਕੈਨੇਡਾ ਪਹੁੰਚ ਜਾਂਦੀ ਆ। ਕੈਨੇਡਾ ਪਹੁੰਚ ਕੇ ਉਹ ਇਹਨੂੰ ਚਿੱਠੀਆਂ ਪਾਉਂਦੀ ਆ ਮਿੱਠੂ ਨੂੰ। ਮਿੱਠੂ ਵੀ ਹਨਾ ਆਪਣੇ ਦੋਸਤ ਤੋਂ ਚਿੱਠੀ ਲਿਖਵਾਉਂਦਾ ਤੇ ਉਹਨੂੰ ਭੇਜਦਾ।
ਉਸ ਤੋਂ ਬਾਅਦ ਉਹ ਸੋਚਦੇ ਆ ਵੀ ਚਿੱਠੀਆਂ ਹਨਾ ਕਿੰਨਾ ਕੁ ਟਾਈਮ ਚੱਲਣਗੀਆਂ, ਤੇ ਉਹ ਨਾ ਮਿੱਠੂ ਨੂੰ ਕਹਿੰਦੀ ਆ ਵੀ ਕੋਈ ਫੋਨ ਨੰਬਰ ਹੈ ਨਹੀਂ, ਲੈਂਡਲਾਈਨ ਫੋਨ ਨੰਬਰ ਤੇਰੇ ਕਿਸੇ ਦੋਸਤ ਦਾ, ਵੀ ਮੈਂ ਫੋਨ ਆਪੇ ਕਰ ਲਿਆ ਕਰੂੰ। ਤੇ ਉਹ ਨਾ ਉਹਨਾਂ ਦੇ ਘਰ ਨੇੜੇ STD ਸੀ, ਉਦੋਂ ਜ਼ਿਆਦਾ ਟੈਲੀਫੋਨ ਨਹੀਂ ਹੁੰਦੇ ਸੀ ਕਿਸੇ ਦੇ, STDਆਂ ਲੱਗੀਆਂ ਹੁੰਦੀਆਂ ਸੀ, ਉੱਥੇ ਫੋਨ ਹੁੰਦੇ ਸੀ। ਤੇ ਉਹ STD ਦਾ ਨੰਬਰ ਆ ਉਹਨੂੰ ਦੇ ਦਿੰਦਾ ਤੇ ਟਾਈਮ ਉਹ ਫਿਕਸ ਕਰ ਲੈਂਦੇ ਆ ਵੀ ਇਸ ਟਾਈਮ ਤੇ ਮੈਂ ਫੋਨ ਕਰਿਆ ਕਰੂੰ, ਤੂੰ ਇੱਥੇ ਆ ਜਾਇਆ ਕਰੀਂ। ਚਲੋ ਭਾਈ, ਜਿਹੜਾ ਮਿੱਠੂ ਆ ਉਹ ਉਸ ਟਾਈਮ STD ਤੇ ਚਲਾ ਜਾਂਦਾ ਤੇ ਜੱਸੀ ਉਹਨੂੰ ਫੋਨ ਕਰਦੀ ਆ, ਦੋਨੋਂ ਗੱਲਬਾਤ ਕਰਦੇ ਆ। ਥੋੜ੍ਹੀ ਥੋੜ੍ਹੀ ਪੰਜਾਬੀ ਉਹ ਬੋਲ ਲੈਂਦੀ ਸੀ, ਜਿੰਨੀ ਕੁ ਲੋੜ ਹੁੰਦੀ ਸੀ ਸਮਝ ਵੀ ਲੈਂਦੀ ਸੀ। ਚਲੋ ਭਾਈ, ਗੱਲਾਂ ਬਾਤਾਂ ਕਰਦੇ ਆ ਤੇ ਇੱਕ ਦੂਜੇ ਨਾਲ ਜੀਣ ਮਰਨ ਦੀਆਂ ਕਸਮਾਂ ਖਾ ਲੈਂਦੇ ਆ। ਦੋਨਾਂ ਦਾ ਹਨਾ ਮਤਲਬ ਪਿਆਰ ਇੰਨਾ ਵੱਧ ਜਾਂਦਾ ਵੀ ਉਹ ਇੱਕ ਦੂਜੇ ਬਿਨਾਂ ਰਹੇ ਸੋਚ ਵੀ ਨਹੀਂ ਸਕਦੇ। ਐਸੇ ਤਰ੍ਹਾਂ ਕਰਦੇ ਕਰਦੇ ਕਈ ਸਾਲ ਲੰਘ ਜਾਂਦੇ ਆ ਤੇ 1997 ਦੇ ਵਿੱਚ ਜੱਸੀ ਆ ਜਿਹੜੀ ਉਹ ਫਿਰ ਪੰਜਾਬ ਆਉਂਦੀ ਆ, ਉਹਨੂੰ ਫਿਰ ਆਉਣ ਦਾ ਮੌਕਾ ਮਿਲਦਾ ਤੇ ਉਹ ਆਪਣੇ ਨਾਨਕੇ ਘਰ ਆਉਂਦੀ ਆ। ਫਿਰ ਉਹ ਮਿੱਠੂ ਨੂੰ ਮਿਲਦੀ ਆ ਹਨਾ, ਤੇ ਮਿੱਠੂ ਨੂੰ ਉਹ ਕਹਿੰਦੀ ਆ ਵੀ ਆਪਣੇ ਘਰ ਦਾ ਬਹੁਤ ਫਰਕ ਹੈ, ਵੀ ਮੇਰੇ ਮਾਂ-ਬਾਪ ਨੇ ਅਰਬਪਤੀ ਨੇ ਹਨਾ, ਤੇ ਤੁਸੀਂ ਬਹੁਤ ਗਰੀਬ ਹੋ, ਵੀ ਮੈਨੂੰ ਇਸ ਗੱਲ ਦੀ ਕੋਈ ਦਿੱਕਤ ਨਹੀਂ, ਪਰ ਮੇਰੇ ਘਰਦਿਆਂ ਨੇ, ਖਾਸ ਕਰਕੇ ਮੇਰੀ ਮਾਂ ਨੇ ਤੇ ਮਾਮੇ ਨੇ ਆਪਣੇ ਰਿਸ਼ਤੇ ਲਈ ਮੰਨਣਾ ਨਹੀਂ, ਵੀ ਆਪਾਂ ਕੋਰਟ ਮੈਰਿਜ ਕਰਾ ਲੈਂਦੇ ਆ। ਚਲੋ ਦੋਨੋਂ ਕੋਰਟ ਜਾਂਦੇ ਨੇ, ਮੈਰਿਜ ਕਰਵਾਉਂਦੇ ਨੇ ਤੇ ਆਨੰਦ ਕਾਰਜ ਹੋ ਜਾਂਦੇ ਆ। ਮਿੱਠੂ ਆਪਣੇ ਦੋਸਤਾਂ ਨੂੰ ਲੈ ਜਾਂਦਾ, ਗਵਾਹੀ ਪੈ ਜਾਂਦੀ ਆ। ਚਲੋ ਭਾਈ, ਦੋਨੋਂ ਐਜ਼ ਆ ਹਸਬੈਂਡ ਵਾਈਫ ਰਹਿਣ ਲੱਗ ਜਾਂਦੇ ਆ। ਜਿਹੜੀ ਜੱਸੀ ਆ ਉਦੋਂ ਇਕੱਲੀ ਆਈ ਹੁੰਦੀ ਆ ਉਹ, ਉਹਦੇ ਮਾਮਾ ਜੀ ਤੇ ਉਹਦੀ ਮੰਮੀ ਨਹੀਂ ਆਏ ਹੁੰਦੇ, ਇਸ ਕਰਕੇ ਉਹ ਆਪਣੇ ਮਾਮੇ ਦਾ ਜਿਹੜਾ ਉਹਦਾ ਸ਼ਹਿਰ 'ਚ ਘਰ ਸੀ ਉੱਥੇ ਰਹਿਣ ਲੱਗ ਜਾਂਦੀ ਆ ਮਿੱਠੂ ਨਾਲ। ਮਿੱਠੂ ਲਈ ਤਾਂ ਕੋਈ ਔਖਾ ਨਹੀਂ ਸੀ ਕਿਉਂਕਿ ਮੁੰਡੇ ਤਾਂ 100 ਬਹਾਨੇ ਮਾਰ ਦਿੰਦੇ ਆ ਹਨਾ, ਤੇ ਜੱਸੀ ਵੀ ਉੱਥੇ ਰਹਿੰਦੀ ਆ। ਤੇ ਇੱਕ ਦਿਨ ਨਾ ਉਹ ਸ਼ਹਿਰ ਜਾਂਦੇ ਆ, ਜਗਰਾਉਂ ਸ਼ਾਪਿੰਗ ਕਰਨ ਜਾਂਦੇ ਆ, ਤੇ ਜਿਹੜੀ ਜੱਸੀ ਸੀ ਉਹਦੇ ਦੂਜੇ ਮਾਮੇ ਦਾ ਮੁੰਡਾ ਜਿਹੜਾ ਇੰਡੀਆ ਉਹਦਾ ਮਾਮਾ ਰਹਿੰਦਾ ਹੁੰਦਾ, ਉਹ ਉਹਨਾਂ ਨੂੰ ਇਕੱਠਿਆਂ ਨੂੰ ਵੇਖ ਲੈਂਦਾ ਤੇ ਵੇਖ ਕੇ ਉਹ ਘਰੇ ਦੱਸ ਦਿੰਦਾ। ਘਰੋਂ ਗੱਲ ਜਾਂਦੀ ਆ, ਜੱਸੀ ਦੀ ਮਾਂ ਕੋਲ ਜਾਂਦੀ ਆ ਤੇ ਜੱਸੀ ਦੀ ਮਾਂ ਜਿਹੜੀ ਉਹ ਜੱਸੀ ਨੂੰ ਫੋਨ ਕਰਦੀ ਆ ਕਿ ਤੂੰ ਵਾਪਸ ਆ ਜਾ। ਜੱਸੀ ਕਹਿੰਦੀ ਹੈਗੀ ਕਿ ਵੀ ਮੈਂ ਹਜੇ ਨਹੀਂ ਆਉਣਾ, ਕਿਉਂਕਿ ਜੱਸੀ ਨੂੰ ਨਹੀਂ ਪਤਾ ਸੀ ਵੀ ਮੇਰੀ ਮਾਂ ਕਿਉਂ ਬੁਲਾ ਰਹੀ ਆ। ਪਰ ਜੱਸੀ ਦੀ ਮਾਂ ਉਹਨੂੰ ਕਹਿੰਦੀ ਵੀ ਤੂੰ ਆ ਜਾ, ਨਹੀਂ ਮੈਂ ਤੈਨੂੰ ਲੈਣ ਆਉਂਗੀ। ਜੱਸੀ ਆ ਜਿਹੜੀ ਜਦੋਂ ਆਪਦੇ ਮਾਮੇ ਦੇ ਘਰ ਆਉਂਦੀ ਆ ਹਨਾ, ਦੂਜੇ ਮਾਮੇ ਦੇ ਘਰ, ਤਾਂ ਉਹਨੂੰ ਇਹ ਫੀਲ ਹੁੰਦਾ ਵੀ ਘਰ ਦੇ ਮੇਰੇ ਨਾਲ ਇਸ ਤਰ੍ਹਾਂ ਕਿਉਂ ਬਿਹੇਵ ਕਰਦੇ ਆ, ਪਰ ਉਹਨੂੰ ਇਸ ਗੱਲ ਦਾ ਸ਼ੱਕ ਨਹੀਂ ਸੀ ਹੋਇਆ ਕਿ ਇਹਨਾਂ ਨੂੰ ਪਤਾ ਲੱਗ ਗਿਆ। ਚਲੋ ਜੱਸੀ ਆ ਜਿਹੜੀ ਉਹ ਆਪਣੀ ਮਾਂ ਦੇ ਬਾਹਲਾ ਕਹਿਣ ਤੇ ਵਾਪਸ ਚਲੀ ਜਾਂਦੀ ਆ ਤੇ ਉੱਥੇ ਜਾ ਕੇ ਜਿਹੜੀ ਉਹਦੀ ਮੰਮੀ ਹੈਗੀ ਉਹ ਉਹਨੂੰ ਬਹੁਤ ਕੁੱਟਦੀ ਮਾਰਦੀ ਆ, ਉਹ 'ਤੇ ਤਸ਼ੱਦਦ ਕਰਦੀ ਆ ਤੇ ਉਹਨੂੰ ਕਹਿੰਦੀ ਵੀ ਤੂੰ ਸਾਡਾ ਮੂੰਹ ਕਾਲਾ ਕਰਾਇਆ, ਵੀ ਤੈਨੂੰ ਉਹੀ ਮੁੰਡਾ ਮਿਲਿਆ ਸੀਗਾ ਵਿਆਹ ਕਰਾਉਣ ਨੂੰ, ਵੀ ਇੱਕ ਤਾਂ ਹੈ ਤੇਰੇ ਨਾਨਕਿਆਂ ਦਾ, ਦੂਜੀ ਗੱਲ ਉਹ ਆਪਣੇ ਨਾਲ ਮੇਲ ਖਾਂਦੇ ਆ। ਜੱਸੀ ਕਹਿੰਦੀ ਵੀ ਤੁਸੀਂ ਕੁਛ ਮਰਜ਼ੀ ਕਰ ਲਓ, ਵਿਆਹ ਤਾਂ ਮੇਰਾ ਹੋ ਗਿਆ, ਵੀ ਰਹਿਣਾ ਤਾਂ ਮੈਂ ਉਸੇ ਨਾਲ ਹੀ ਆ। ਤਾਂ ਜੱਸੀ ਦੀ ਮਾਂ ਜਿਹੜੀ ਧੱਕੇ ਨਾਲ ਉਹਦਾ ਰਿਸ਼ਤਾ ਕਿਤੇ ਹੋਰ ਕਰ ਦਿੰਦੀ ਆ ਤੇ ਉਹਨਾਂ ਦੇ ਮਤਲਬ ਮੰਗਣੀ ਦੀ ਗੱਲ ਹੁੰਦੀ ਆ, ਪਰ ਜੱਸੀ ਕਹਿੰਦੀ ਵੀ ਤੁਸੀਂ ਜਿੰਨਾ ਵੱਡਾ ਮਰਜ਼ੀ ਪ੍ਰੋਗਰਾਮ ਰੱਖ ਲਓ, ਵੀ ਮੈਂ ਰੌਲਾ ਪਾਊਂ, ਵੀ ਮੈਂ ਕਹੂੰਗੀ ਵੀ ਮੇਰੀ ਤਾਂ ਮੈਰਿਜ ਹੋ ਚੁੱਕੀ ਆ। ਤਾਂ ਜੱਸੀ ਦੀ ਮਾਂ ਜਿਹੜੀ ਉਹ ਕੀ ਕਰਦੀ ਆ, ਉਹ ਉਹਦੀ ਸਹੇਲੀ ਨੂੰ ਨਾਲ ਰਲਾਉਂਦੀ ਆ ਆਪਣੇ, ਤੇ ਉਹਦੀ ਸਹੇਲੀ ਨੂੰ ਕਹਿੰਦੀ ਵੀ ਤੂੰ ਇਹਨੂੰ ਐਂ ਕਹਿ ਵੀ ਰੋਜ਼-ਰੋਜ਼ ਹਨਾ ਇਸ ਤਰ੍ਹਾਂ ਦੇ ਝੰਜਟ ਨਾਲੋਂ ਵੀ ਤੂੰ ਮਿੱਠੂ ਨੂੰ ਇੱਥੇ ਹੀ ਬੁਲਾ ਲਾ, ਵੀ ਇੱਥੇ ਬੁਲਾ ਕੇ ਤੂੰ ਉਹਦੇ ਨਾਲ ਰਹਿ ਲਈ, ਵੀ ਤੇ ਇੱਥੇ ਕਿਹੜਾ ਕੈਨੇਡਾ ਸਰਕਾਰ ਦਾ ਕਾਨੂੰਨ ਹੀ ਇਹੋ ਜਿਹਾ ਹਨਾ ਵੀ ਤੁਹਾਨੂੰ ਕੋਈ ਨਹੀਂ ਵੱਖ ਕਰ ਸਕਦਾ। ਤੇ ਜੱਸੀ ਆ ਜਿਹੜੀ ਆਪਦੀ ਸਹੇਲੀ ਨੂੰ ਕਹਿੰਦੀ ਵੀ ਹਾਂ, ਆਈਡੀਆ ਤਾਂ ਤੇਰਾ ਸਹੀ ਆ। ਉਹ ਕਹਿੰਦੀ ਪਰ ਬੁਲਾਈਏ ਕਿਵੇਂ? ਉਹ ਕਹਿੰਦੀ ਵੀ ਮੈਂ ਤੇਰੀ ਫਾਈਲ ਤਿਆਰ ਕਰਵਾ ਦੂੰ। ਤੇ ਉਹ ਤੋਂ ਨਾ ਖੂਬ ਸਾਰੇ ਕਾਗਜ਼ ਆ ਜਿਹੜੇ ਉਹ ਸਾਈਨ ਕਰਵਾ ਲੈਂਦੀ ਆ। ਉਹਨਾਂ ਕਾਗਜ਼ਾਂ ਦੇ ਵਿੱਚ ਇੱਕ ਕਾਗਜ਼ ਇਹੋ ਜਿਹਾ ਹੁੰਦਾ ਜਿਹਤੇ ਲਿਖਿਆ ਹੁੰਦਾਗਾ ਵੀ ਜਿਹੜਾ ਮਿੱਠੂ ਆ, ਇਹਨੇ ਧੱਕੇ ਨਾਲ ਮੈਨੂੰ ਹਨਾ ਕਿਡਨੈਪ ਕੀਤਾ ਤੇ ਕਿਡਨੈਪ ਕਰਕੇ ਮੇਰੇ ਨਾਲ ਧੱਕੇ ਨਾਲ ਵਿਆਹ ਕੀਤਾ ਤੇ ਕੋਰਟ ਮੈਰਿਜ ਕਰਵਾ ਲਈ। ਹੁਣ ਉਹਨੇ ਕਾਗਜ਼ ਤਾਂ ਪੜ੍ਹੇ ਨਹੀਂ ਖੁਸ਼ੀ 'ਚ ਤੇ ਉਹਨੇ ਸਾਈਨ ਕਰਤੇ, ਤੇ ਉਸ ਕਾਗਜ਼ ਦੇ ਆਧਾਰ ਤੇ ਜਿਹੜੀ ਜੱਸੀ ਦੀ ਮਾਂ ਗੀ ਉਹ ਪੰਜਾਬ ਪੁਲਿਸ ਨੂੰ ਜਿਹੜੀ ਰਿਪੋਰਟ ਕਰਦੀ ਆ ਤੇ ਆਪਦੀ ਕੁੜੀ ਦੇ ਅਗਵਾ ਦਾ ਹਨਾ ਮਾਮਲਾ ਦਰਜ ਮਿੱਠੂ ਤੇ ਕਰਵਾ ਦਿੰਦੀ ਆ। ਪੁਲਿਸ ਆ ਜਿਹੜੀ ਮਿੱਠੂ ਦੇ ਘਰ ਆਉਂਦੀ ਆ, ਉਦੋਂ ਮਿੱਠੂ ਘਰ ਨਹੀਂ ਹੁੰਦਾ। ਤਾਂ ਉਹਦੀ ਮਾਂ ਕਹਿੰਦੀ ਵੀ ਮੇਰੇ ਮੁੰਡੇ ਨੇ ਕੀ ਕੀਤਾ? ਤਾਂ ਪੁਲਿਸ ਕਹਿੰਦੀ ਵੀ ਕੀਤਾ ਤਾਂ ਬਹੁਤ ਕੁਛ ਆ ਤੇਰੇ ਮੁੰਡੇ ਨੇ, ਇੱਕ ਅਰਬਪਤੀ ਪਰਿਵਾਰ ਦੀ ਕੁੜੀ ਨੂੰ ਕਿਡਨੈਪ ਕਰਕੇ ਵਿਆਹ ਕਰਵਾਇਆਗਾ, ਕੋਰਟ ਮੈਰਿਜ ਕਰਵਾਈ ਆ, ਕੋਈ ਛੋਟੀ ਗੱਲ ਨਹੀਂ, ਵੀ ਬਹੁਤ ਭੈੜਾ ਫਸੂਗਾ। ਤੇ ਉਹਦੀ ਮਾਂ ਡਰ ਜਾਂਦੀ ਆ। ਉਹ ਕਹਿੰਦੀ ਵੀ ਪੁੱਤ, ਹੁਣ ਤਾਂ ਮੇਰਾ ਮੁੰਡਾ ਘਰੇ ਨਹੀਂ, ਜਦੋਂ ਆ ਗਿਆ ਅਸੀਂ ਪੇਸ਼ ਕਰ ਦਿਆਂਗੇ। ਚਲੋ ਜਦੋਂ ਮਿੱਠੂ ਆਉਂਦਾ ਤਾਂ ਉਹਦੀ ਮਾਂ ਉਹਨੂੰ ਦੱਸਦੀ ਆ ਵੀ ਤੂੰ ਕੀ ਇਹੋ ਜਿਹਾ ਕੰਮ ਕਰਤਾ ਹਨਾ, ਵੀ ਪੁਲਿਸ ਤੈਨੂੰ ਲੱਭਦੀ ਫਿਰਦੀ ਆ। ਤਾਂ ਮਿੱਠੂ ਆ ਜਿਹੜਾ ਉਹ ਲੁੱਕ ਜਾਂਦਾ ਤੇ ਪੁਲਿਸ ਆ ਜਿਹੜੀ ਉਹਨੂੰ ਥਾਂ ਥਾਂ ਲੱਭਦੀ ਆ। ਜਿਹੜੇ ਉਹਦੇ ਦੋਸਤ ਆ ਜਿਨ੍ਹਾਂ ਦੀ ਗਵਾਹੀ ਪਈ ਹੁੰਦੀ ਆ ਵਿਆਹ ਦੇ ਵਿੱਚ, ਉਹਨਾਂ ਨੂੰ ਚੱਕਿਆ ਜਾਂਦਾ। ਜਦੋਂ ਉਹ ਵੀ ਲੁੱਕ ਜਾਂਦੇ ਆ ਤਾਂ ਉਹਨਾਂ ਦੇ ਰਿਸ਼ਤੇਦਾਰਾਂ ਤੇ ਨਾ ਬਹੁਤ ਤਸ਼ੱਦਦ ਕੀਤਾ ਜਾਂਦਾ ਦੋਨਾਂ ਦਿਆਂ ਤੇ। ਜਦੋਂ ਰਿਸ਼ਤੇਦਾਰਾਂ ਨੂੰ ਹਨਾ ਪੁਲਿਸ ਚੱਕਣ ਲੱਗ ਗਈ ਤੇ ਤਸ਼ੱਦਦ ਕਰਨ ਲੱਗ ਗਈ, ਤਾਂ ਫਿਰ ਸਾਰੇ ਮੁੰਡੇ ਆ ਜਿਹੜੇ ਉਹ ਪੇਸ਼ ਹੋ ਜਾਂਦੇ ਆ ਤੇ ਪੁਲਿਸ ਆ ਉਹਨਾਂ ਨੂੰ ਗ੍ਰਿਫਤਾਰ ਕਰ ਲੈਂਦੀ ਆ। ਤੇ ਉਧਰੋਂ ਜੱਸੀ ਆ ਜਿਹੜੀ ਹਨਾ ਜਦੋਂ ਵੀ STD ਤੇ ਫੋਨ ਲਾਉਂਦੀ ਆ ਤਾਂ ਉਹ ਭਾਈ ਕਹਿੰਦਾ ਵੀ ਇੱਥੇ ਤਾਂ ਕਦੇ ਆਇਆ ਨਹੀਂ ਮਿੱਠੂ, ਕਿਉਂਕਿ ਉਹ ਤਾਂ ਚੋਰੀਓਂ ਫੋਨ ਕਰ ਹੀ ਲੈਂਦੀ ਸੀ, ਪਰ ਉਹ ਸੋਚਦੀ ਆ ਵੀ ਫਿਰ ਮਿੱਠੂ ਨੂੰ ਕੀ ਹੋ ਗਿਆ ਹਨਾ, ਵੀ ਉਹ ਕਿਉਂ ਨਹੀਂ ਆਉਂਦਾ। ਤਾਂ ਉਹ ਇੱਕ ਦਿਨ ਉਸ STD ਵਾਲੇ ਭਾਈ ਨੂੰ ਕਹਿੰਦੀ ਵੀ ਕੀ ਤੁਸੀਂ ਦੱਸ ਸਕਦੇ ਹੋ ਵੀ ਮਿੱਠੂ ਕਿੱਥੇ ਆ? ਤਾਂ ਉਹ ਉਹਨੂੰ ਦੱਸਦਾ ਵੀ ਮਿੱਠੂ ਨੂੰ ਤਾਂ ਪੁਲਿਸ ਨੇ ਗ੍ਰਿਫਤਾਰ ਕੀਤਾ ਹੋਇਆ। ਉਹ ਕਹਿੰਦੀ ਵੀ ਕਿਵੇਂ? ਉਹ ਕਹਿੰਦਾ ਵੀ ਐਂ ਸੁਣਦੇ ਆ ਵੀ ਕੋਈ ਕੁੜੀ ਅਗਵਾ ਕਰ ਲਈ ਸੀ ਉਹਨੇ। ਤਾਂ ਜੱਸੀ ਸਮਝ ਜਾਂਦੀ ਆ ਹਨਾ ਵੀ ਇਹ ਤਾਂ ਕੋਈ ਪੰਗਾ ਪੈ ਗਿਆ। ਤੇ ਉਹ ਆਪਣੀ ਮਾਂ ਕੋਲ ਗੱਲ ਕਰਦੀ ਆ ਤਾਂ ਉਹਦੀ ਮਾਂ ਕਹਿੰਦੀ ਵੀ ਹਾਂ, ਮੈਂ ਕਰਵਾਇਆ ਕੇਸ ਉਹ ਤੇ, ਵੀ ਉਹਨੇ ਤੈਨੂੰ ਕਿਡਨੈਪ ਕਰਕੇ ਗੁੰਮਰਾਹ ਕੀਤਾ, ਵੀ ਨਹੀਂ ਤੈਨੂੰ ਕੀ ਲੋੜ ਸੀ ਉਹਦੇ ਨਾਲ ਵਿਆਹ ਕਰਾਉਣ ਦੀ। ਤਾਂ ਜੱਸੀ ਆਪਣੀ ਮਾਂ ਦੀਆਂ ਮਿੰਨਤਾਂ ਕਰਦੀ ਆ ਵੀ ਮਾਂ, ਉਹ ਤੇਰਾ ਜਵਾਈ ਆ ਤੇ ਮੇਰਾ ਪਿਆਰ ਆ, ਮੇਰਾ ਪਤੀ ਵੀ ਆ, ਵੀ ਪਲੀਜ਼ ਤੂੰ ਇਹ ਕੇਸ ਵਾਪਸ ਲੈ ਲਾ। ਉਹ ਕਹਿੰਦੀ ਵੀ ਨਹੀਂ, ਮੈਂ ਨਹੀਂ ਲੈਣਾ। ਤਾਂ ਫਿਰ ਜਿਹੜੀ ਜੱਸੀ ਆ ਉਹ ਆਪਣੇ ਲੈਵਲ ਤੇ ਜਿਹੜੇ ਜ਼ਿਲ੍ਹੇ ਦੇ ਹਨਾ ਕੌਂਕੇ ਜਗਰਾਉਂ ਦਾ ਜਿਹੜਾ SSP ਹੁੰਦਾ ਉਹਨੂੰ ਲੈਟਰ ਲਿਖਦੀ ਆ ਤੇ ਲੈਟਰ ਦੇ ਵਿੱਚ ਦੱਸਦੀ ਆ, ਫੋਟੋਆਂ ਭੇਜਦੀ ਆ, ਬਕਾਇਦਾ ਇੱਕ ਮੇਲ ਭੇਜਦੀ ਆ, ਉਹਦੇ ਵਿੱਚ ਫੋਟੋਆਂ ਹੁੰਦੀਆਂ ਨੇ ਕਿ ਮੈਂ ਆਪਣੀ ਮਰਜ਼ੀ ਨਾਲ ਵਿਆਹ ਕਰਵਾਇਆ, ਮੈਂ ਬਾਲਿਗ ਹਾਂ ਤੇ ਵਿਆਹ ਕਰਵਾ ਸਕਦੀ ਆ, ਵੀ ਉਹਨੂੰ ਛੱਡੋ। ਚਲ ਉਸ ਲੈਟਰ ਦੇ ਆਧਾਰ ਤੇ ਪੁਲਿਸ ਜਿਹੜਾ ਤਫਤੀਸ਼ ਕਰਦੀ ਆ ਤੇ ਮਿੱਠੂ ਨੂੰ ਤੇ ਉਹਦੇ ਜਿਹੜੇ ਸਾਥੀ ਆ ਉਹਨਾਂ ਨੂੰ ਰਿਹਾ ਕਰ ਦਿੰਦੀ ਆ।
ਤੇ ਜਦੋਂ ਜੱਸੀ ਦੀ ਮਾਂ ਨੂੰ ਪਤਾ ਲੱਗਦਾ ਵੀ ਮਿੱਠੂ ਆ ਜਿਹੜਾ ਰਿਹਾ ਹੋ ਗਿਆ, ਤੇ ਫਿਰ ਉਹ ਫਿਰ ਜੱਸੀ ਨੂੰ ਕੁੱਟਦੀ ਮਾਰਦੀ ਆ, ਹਨਾ, ਜੱਸੀ ਤੇ ਬਹੁਤ ਤਸ਼ੱਦਦ ਕਰਦੀ ਆ। ਪਰ ਜੱਸੀ ਕਹਿੰਦੀ ਵੀ ਵਿਆਹ ਤਾਂ ਹੁਣ ਉਸੇ ਨਾਲ ਕਰਾਇਆ ਤੇ ਉਸੇ ਨਾਲ ਹੀ ਰਹਿਣਾ, ਉਹਦੇ ਨਾਲ ਹੀ ਉਮਰ ਕੱਢਣੀ ਆ। ਤੇ ਜੱਸੀ ਦੀ ਮਾਂ ਜਿਹੜੀ ਉਹ ਕੋਈ ਕੁੜੀ ਨੂੰ ਮਤਲਬ ਪੈਸੇ ਪੂਸੇ ਦਿੰਦੀ ਹੈ ਇੱਧਰ ਦੇ ਕੇ, ਤੇ ਮਿੱਠੂ ਤੇ ਫਿਰ ਕੇਸ ਕਰਵਾ ਦਿੰਦੀ ਆ। ਮਿੱਠੂ ਤੇ ਕੇਸ ਕਰਵਾਉਂਦੀ ਆ, ਰੇਪ ਕੇਸ, ਵੀ ਇਹਨੇ ਮੇਰਾ ਬਲਾਤਕਾਰ ਕੀਤਾ। ਤੇ ਫਿਰ ਉਹਨੂੰ ਨਸ਼ਾ ਵੇਚਣ ਦਾ, ਹਨਾ, ਉਹ 'ਤੇ ਇਲਜ਼ਾਮ ਲਾਉਂਦੇ ਆ, ਨਸ਼ਾ ਉਹਦੀ ਗੱਡੀ ਗੁੱਡੀ 'ਚ ਧਰ ਕੇ ਉਹਨੂੰ ਫੜਾ ਦਿੰਦੇ ਆ, ਫਿਰ ਇੱਕ ਕੇਸ ਪੈ ਜਾਂਦਾ। ਮਤਲਬ ਉਹ ਇੰਨੇ ਅਮੀਰ ਸੀ ਕਿ ਮਿੱਠੂ ਨੂੰ ਕੇਸਾਂ ਦੇ ਵਿੱਚ ਹੀ ਉਲਝਾਈ ਰੱਖਦੇ ਆ। ਤੇ ਫਿਰ ਜਿਹੜੀ ਜੱਸੀ ਆ ਉਹ ਕਦਮ ਚੁੱਕਦੀ ਆ, ਉਹ ਬਿਨਾਂ ਦੱਸੇ, ਹਨਾ, ਇੰਡੀਆ ਆ ਜਾਂਦੀ ਆ, ਕਿਉਂਕਿ ਹੁਣ ਉਹ ਵਾਹਵਾ ਮੈਚੁਰ ਹੋ ਚੁੱਕੀ ਸੀ। ਇੰਡੀਆ ਆ ਕੇ ਤੇ ਉਹ ਮਿੱਠੂ ਨਾਲ ਰਹਿਣਾ ਸ਼ੁਰੂ ਕਰ ਦਿੰਦੀ ਆ। ਪਹਿਲਾਂ ਤਾਂ ਉਹ ਕਦੇ ਕਿਤੇ ਰਹਿੰਦੇ ਆ, ਕਦੇ ਕਿਤੇ ਰਹਿੰਦੇ ਆ। ਤੇ ਫਿਰ ਉਹਨਾਂ ਨੂੰ ਐਂ ਹੁੰਦਾ ਵੀ ਮਾਮੇ ਦੀ ਜਿਹੜੀ ਕੋਠੀ ਆ ਉੱਥੇ ਕੋਈ ਨਹੀਂ ਆਉਂਦਾ, ਕਿਉਂਕਿ ਉਹਨੂੰ ਪਤਾ ਸੀ ਵੀ ਮਾਮਾ ਤਾਂ ਕੈਨੇਡਾ ਗਾ, ਮੰਮੀ ਵੀ ਕੈਨੇਡਾ ਗਈ, ਵੀ ਹੋਰ ਕਿਤੋਂ ਤਾਂ ਸਾਨੂੰ ਲੱਭ ਲੈਣਗੇ, ਵੀ ਨਾਲੇ ਇੱਥੇ ਸਾਨੂੰ ਕਿਹਨੇ ਲੱਭਣਾ। ਤੇ ਚਲੋ ਉਸ ਕੋਠੀ ਦੇ ਵਿੱਚ ਰਹਿਣਾ ਸ਼ੁਰੂ ਕਰ ਦਿੰਦੇ ਆ। ਤੇ ਜਿਹੜੀ ਜੱਸੀ ਦੀ ਮਾਂ ਗੀ, ਉਹਨੂੰ ਵੀ ਇਸ ਗੱਲ ਦੀ ਭਿਣਕ ਹੁੰਦੀ ਆ ਵੀ ਜੱਸੀ ਤੇ ਮਿੱਠੂ ਉੱਥੇ ਹੀ ਰਹਿੰਦੇ ਹੋਣਗੇ, ਹੋਰ ਕਿਤੇ ਨਹੀਂ ਰਹਿੰਦੇ ਹੋਣੇ। ਤੇ ਉਹ ਨਾ ਉਸੇ ਕੋਠੀ ਦੇ ਵਿੱਚ ਜਿਹੜਾ ਲੈਂਡਲਾਈਨ ਫੋਨ ਲੱਗਿਆ ਹੋਇਆ ਸੀ, ਉੱਥੇ ਫੋਨ ਕਰਦੀ ਆ। ਤਾਂ ਅੱਗੋਂ ਜੱਸੀ ਆ ਜਿਹੜੀ ਉਹ ਫੋਨ ਚੁੱਕ ਲੈਂਦੀ ਆ। ਫੋਨ ਚੁੱਕ ਕੇ ਜਦੋਂ ਉਹਦੀ ਮੰਮੀ ਗੱਲ ਕਰਦੀ ਆ, ਤਾਂ ਉਹਦੀ ਮੰਮੀ ਕਹਿੰਦੀ ਵੀ ਮੈਨੂੰ ਪਤਾ ਸੀ ਤੂੰ ਇੱਥੇ ਹੀ ਹੋਵੇਂਗੀ। ਕਹਿੰਦੀ ਵੀ ਦੇਖ ਪੁੱਤ, ਤੂੰ ਗਲਤੀ ਤਾਂ ਬਹੁਤ ਵੱਡੀ ਕੀਤੀ ਆ, ਪਰ ਕਹਿੰਦੀ ਵੀ ਤੂੰ ਮੇਰੀ ਧੀ ਆ, ਹਨਾ, ਮਾਂ ਪਿਓ ਆਪਣੇ ਧੀਆਂ ਪੁੱਤਾਂ ਲਈ ਬਹੁਤ ਕੁਛ ਕਰ ਜਾਂਦੇ ਆ। ਵੀ ਚੱਲ ਜੇ ਮੁੰਡਾ ਅਮੀਰ ਨਹੀਂ ਹੈਗਾ ਤਾਂ ਕੋਈ ਗੱਲ ਨਹੀਂ, ਆਪਣੇ ਕੋਲੇ ਬਥੇਰਾ ਪੈਸਾ, ਵੀ ਆਪਾਂ ਪੈਸਾ ਦੇ ਕੇ ਉਹਦਾ ਵਧੀਆ ਘਰ ਪਵਾ ਦਿਆਂਗੇ, ਇੱਧਰ ਕੈਨੇਡਾ ਬੁਲਾ ਲਾਂਗੇ। ਵੀ ਜਦੋਂ ਤੂੰ ਜਿੱਦ ਕਰੀ ਬੈਠੀ ਆ, ਵਿਆਹ ਕਰਵਾਈ ਚੁੱਕੀ ਆ, ਤਾਂ ਤੂੰ ਐਂ ਕਰ ਵੀ ਫਿਰ ਕਿਉਂ ਨਾ ਆਪਾਂ ਸਾਰੇ ਰਿਸ਼ਤੇਦਾਰਾਂ ਦੇ ਸਾਹਮਣੇ, ਹਨਾ, ਆਪਾਂ ਇੱਕ ਰਿਸੈਪਸ਼ਨ ਪਾਰਟੀ ਰੱਖੀਏ, ਵੀ ਵਿਆਹ ਤਾਂ ਚਲੋ ਤੁਹਾਡਾ ਹੋ ਗਿਆ, ਵੀ ਆਪਾਂ ਰਿਸੈਪਸ਼ਨ ਤਾਂ ਰੱਖ ਹੀ ਸਕਦੇ ਹਾਂ। ਤਾਂ ਜੱਸੀ ਆ ਜਿਹੜੀ ਉਹ ਮੰਨ ਜਾਂਦੀ ਆ ਤੇ ਖੁਸ਼ ਹੋ ਜਾਂਦੀ ਆ, ਕਹਿੰਦੀ ਵੀ ਮੰਮੀ ਠੀਕ ਆ। ਜੂਨ ਦਾ ਮਹੀਨਾ ਸੀ ਤੇ ਜਦੋਂ ਜੱਸੀ, ਹਨਾ, ਮਿੱਠੂ ਨੂੰ ਲੈ ਕੇ ਆਪਣੇ ਸਹੁਰੇ ਘਰ ਆਉਂਦੀ ਆ, ਮਿੱਠੂ ਦੇ ਘਰ, ਤਾਂ ਜਿਹੜੇ ਮਿੱਠੂ ਦੇ ਮਾਂ ਪਿਓ ਹੁੰਦੇ ਉਹਨਾਂ ਨੂੰ ਸ਼ੱਕ ਹੁੰਦਾ। ਉਹ ਕਹਿੰਦੇ ਵੀ ਦੇਖ ਲਓ ਪੁੱਤ, ਵੀ ਸਾਨੂੰ ਇਹ ਗੱਲ ਠੀਕ ਨਹੀਂ ਲੱਗਦੀ, ਵੀ ਕਿਤੇ ਹੋਰ ਨਾ ਤੁਸੀਂ ਕੋਈ ਧੋਖਾ ਖਾ ਲਿਓ। ਜੱਸੀ ਕਹਿੰਦੀ ਵੀ ਨਹੀਂ, ਕਹਿੰਦੀ ਮੇਰੀ ਮਾਂ ਦਾ ਮੈਨੂੰ ਪਤਾ ਵੀ ਉਹ ਸੁਭਾਅ ਦਾ ਤਾਂ ਉਹਦਾ ਰੁੱਖਾ ਹੀ ਆ, ਪਰ ਕਹਿੰਦੀ ਉਹ ਮੈਨੂੰ ਬਹੁਤ ਪਿਆਰ ਕਰਦੀ ਆ, ਵੀ ਧੋਖਾ ਨਹੀਂ ਕਰੂਗੀ। ਚਲੋ ਭਾਈ ਉਹ ਨਾ ਦੋਨੋਂ ਜਣੇ ਸ਼ਰੇਆਮ ਵਧੀਆ ਰਹਿਣ ਲੱਗ ਜਾਂਦੇ ਆ ਤੇ ਉਹਨਾਂ ਨੂੰ ਐਂ ਲੱਗਦਾ ਵੀ ਜ਼ਿੰਦਗੀ ਬਹੁਤ ਖੁਸ਼ ਹੋ ਗਈ, ਖੁਸ਼ਹਾਲ ਹੋ ਗਈ ਜ਼ਿੰਦਗੀ, ਤੇ ਵੀ ਹੁਣ ਸਾਡੇ ਜ਼ਿੰਦਗੀ ਦੇ ਵਿੱਚ ਕੋਈ ਰੁਕਾਵਟ ਨਹੀਂ ਹੈਗੀ, ਵੀ ਅਸੀਂ ਇਕੱਠੇ ਰਹਾਂਗੇ, ਵਧੀਆ ਆਜ਼ਾਦੀ ਨਾਲ ਰਹਾਂਗੇ। ਤੇ ਚਲ ਭਾਈ ਉਹ ਨਾ ਇੱਕ ਦਿਨ ਬਾਜ਼ਾਰ ਜਾਂਦੇ ਨੇ, ਚੂੜਾ ਵਗੈਰਾ ਖਰੀਦਦੀ ਆ, ਹਨਾ, ਕੁੜੀਆਂ ਨੂੰ ਹੁੰਦਾ ਹੀ ਆ ਵੀ ਰਿਸੈਪਸ਼ਨ ਹੋਊਗੀ, ਵੀ ਵਿਆਹ ਵਰਗਾ ਪ੍ਰੋਗਰਾਮ ਹੋਊਗਾ। ਸ਼ਾਪਿੰਗ ਕਰਨ ਜਾਂਦੇ ਆ ਤੇ ਸ਼ਾਮ ਨੂੰ ਜਦੋਂ ਉਹ ਵਾਪਸ ਆਉਂਦੇ ਆ, ਸਕੂਟਰ ਤੇ ਆ ਰਹੇ ਹੁੰਦੇ ਆ ਉਹ, ਉਸੇ ਸਕੂਟਰ ਤੇ।
ਤੇ ਜੱਸੀ ਆ ਜਿਹੜੀ ਮਗਰ ਬੈਠੀ ਹੁੰਦੀ ਆ, ਮਿੱਠੂ ਸਕੂਟਰ ਚਲਾ ਰਿਹਾ ਹੁੰਦਾ। ਤਾਂ ਉਹਨਾਂ ਨੂੰ ਇੱਕ ਗੱਡੀ ਮਿਲਦੀ ਆ ਰਸਤੇ ਦੇ ਵਿੱਚ, ਸੁੰਨਸਾਨ ਰਸਤਾ ਹੁੰਦਾ, ਤੇ ਉਹ ਗੱਡੀ ਵਾਲੇ ਮੁੰਡੇ ਆ ਜਿਹੜੇ ਉਹ ਸਕੂਟਰ ਦੇ ਬਰਾਬਰ ਆ ਕੇ ਰਾੜ ਆ ਜਿਹੜੀ ਉਹਦੇ ਨਾਲ ਹਮਲਾ ਕਰਦੇ ਆ। ਜੱਸੀ ਦੇ ਸਿਰ 'ਚੋਂ ਰਾੜ ਵੱਜਦੀ ਆ ਤੇ ਜੱਸੀ ਆ ਜਿਹੜੀ ਬੇਹੋਸ਼ ਹੋ ਜਾਂਦੀ ਆ। ਫਿਰ ਉਸ ਤੋਂ ਬਾਅਦ ਉਹ ਗੱਡੀ 'ਚੋਂ ਉਤਰ ਕੇ ਮਿੱਠੂ ਨੂੰ ਕੁੱਟਣਾ ਸ਼ੁਰੂ ਕਰ ਦਿੰਦੇ ਆ, ਕੁੱਟਦੇ ਮਾਰਦੇ ਆ, ਬਹੁਤ ਜ਼ਿਆਦਾ ਬੁਰੇ ਤਰੀਕੇ ਨਾਲ ਉਹਦੀ ਕੁੱਟਮਾਰ ਕਰਦੇ ਆ। ਤੇ ਜਦੋਂ ਉਹਨਾਂ ਨੂੰ ਐਂ ਲੱਗਦਾ ਵੀ ਇਹ ਮਰ ਗਿਆ, ਤਾਂ ਉਹ ਉੱਥੋਂ ਜੱਸੀ ਨੂੰ ਲੈ ਕੇ ਚਲੇ ਜਾਂਦੇ ਆ। ਪਰ ਉਹ ਮਰਿਆ ਨਹੀਂ ਹੁੰਦਾ, ਉਹਦੇ ਸਾਹ ਥੋੜ੍ਹੇ ਬਹੁਤੇ ਚੱਲਦੇ ਹੁੰਦੇ ਆ। ਫਿਰ ਉਹ ਜੱਸੀ ਨੂੰ ਲੈ ਕੇ ਉਹਦੇ ਮਾਮੇ ਦੀ ਕੋਠੀ 'ਚ ਜਾਂਦੇ ਆ ਤੇ ਉੱਥੇ ਜੱਸੀ ਦੀ ਜਿਹੜੀ ਗੱਲ ਆ ਉਹਦੀ ਮੰਮੀ ਨਾਲ ਕਰਾਉਂਦੇ ਆ। ਤੇ ਉਹਦੀ ਮੰਮੀ ਕਹਿੰਦੀ ਵੀ ਹੁਣ ਤੱਕ ਤੇਰਾ ਮਿੱਠੂ ਆ ਜਿਹੜਾ ਇਸ ਦੁਨੀਆ ਤੋਂ ਚਲਾ ਗਿਆ, ਚੁੱਪਚਾਪ ਤੂੰ ਕੈਨੇਡਾ ਦੀ ਟਿਕਟ ਲੈ ਲੈ ਤੇ ਆ ਜਾ, ਮੈਂ ਤੇਰੇ ਵਾਸਤੇ ਰਿਸ਼ਤਾ ਵੇਖਿਆ। ਤਾਂ ਜੱਸੀ ਕਹਿੰਦੀ ਵੀ ਨਾ, ਐਂ ਨਹੀਂ, ਕਹਿੰਦੀ ਤੂੰ ਮੇਰੇ ਪਤੀ ਦਾ ਕਤਲ ਕੀਤਾ, ਮੈਂ ਤੈਨੂੰ ਛੱਡੂੰਗੀ ਨਹੀਂ। ਕਹਿੰਦੀ ਮੈਂ ਮੀਡੀਆ ਦੇ ਵਿੱਚ ਜਾਊਂਗੀ, ਕਹਿੰਦੀ ਮੈਂ ਪੁਲਿਸ ਕੇਸ ਕਰੂੰਗੀ। ਤਾਂ ਜੱਸੀ ਦੀ ਮਾਂ ਨੂੰ ਇਹ ਲੱਗਦਾ ਵੀ ਇਹ ਵਾਕਿਆ ਹੀ ਨਹੀਂ ਸੁਧਰਦੀ ਹੈਗੀ, ਹਨਾ। ਉਹ ਜਿਹੜੇ ਗੁੰਡੇ ਹੁੰਦੇ ਆ ਜਿਨ੍ਹਾਂ ਨੂੰ ਸੁਪਾਰੀ ਦਿੱਤੀ ਹੁੰਦੀ ਆ ਮਿੱਠੂ ਦੇ ਕਤਲ ਦੀ, ਉਹਨਾਂ ਨੂੰ ਕਹਿੰਦੀ ਵੀ ਇਹਨੂੰ ਵੀ ਮਾਰ ਦਿਓ। ਫਿਰ ਉਹ ਮੁੰਡੇ ਨਾ ਉਹਨੂੰ ਬਹੁਤ ਬੁਰੇ ਤਰੀਕੇ ਨਾਲ, ਹਨਾ, ਉਹਦਾ ਰੇਪ ਕਰਦੇ ਆ, ਰੇਪ ਕਰਕੇ ਉਹਦਾ ਕਤਲ ਕਰਦੇ ਆ। ਉਹ ਹੁਣ ਚਾਰ ਪੰਜ ਮੁੰਡੇ ਹੁੰਦੇ ਆ, ਉਹਨਾਂ ਨੇ ਨਾ ਮਤਲਬ ਉਹਦਾ ਕੱਲਾ ਕੱਲਾ ਅੰਗ ਬੋਤਲਾਂ, ਕੱਚ ਦੀਆਂ ਬੋਤਲਾਂ ਭੰਨ ਭੰਨ ਕੇ ਉਹਦੇ ਨਾਲ ਵੱਢਿਆ ਤੇ ਉਹਦੀ ਲਾਸ਼ ਆ ਜਿਹੜੀ ਬਹੁਤ ਬੁਰੇ ਤਰੀਕੇ ਨਾਲ ਉਹਦੀ ਹਾਲਤ ਕਰਕੇ ਤੇ ਉਹਨੂੰ ਨਹਿਰ ਦੇ ਵਿੱਚ ਸੁੱਟ ਦਿੰਦੇ ਆ। ਚਲੋ ਰੌਲਾ ਪੈ ਜਾਂਦਾ, ਜਿਹੜੀ ਖਬਰ ਆ ਸਾਰੇ ਕਿਤੇ ਇੰਡੀਆ ਦੇ ਵਿੱਚ ਫੈਲ ਜਾਂਦੀ ਆ, ਬਾਹਰਲੇ ਦੇਸ਼ਾਂ ਤੱਕ ਫੈਲ ਜਾਂਦੀ ਆ ਤੇ ਪੁਲਿਸ ਆ ਜਿਹੜੀ ਉਹ ਉਹਦੀ ਜੱਸੀ ਦੀ ਭਾਲ ਕਰਦੀ ਆ। ਤੇ ਉਧਰੋਂ ਜਿਹੜਾ ਮਿੱਠੂ ਹੁੰਦਾ ਉਹਨੂੰ ਨਾ ਦੋ ਜਾਣੇ ਕੋਈ ਮਜ਼ਦੂਰ ਆਉਂਦੇ ਹੁੰਦੇ ਆ, ਉਹ ਉਹਨਾਂ ਦੇ ਪਿੰਡ ਦੇ ਹੁੰਦੇ ਆ ਤੇ ਉਹਨੂੰ ਚੱਕ ਕੇ ਹਸਪਤਾਲ ਲੈ ਜਾਂਦੇ ਆ। ਹਸਪਤਾਲ ਦੇ ਵਿੱਚ ਇੱਕ ਮਹੀਨਾ ਉਹਦਾ ਟਰੀਟਮੈਂਟ ਹੁੰਦਾ, ਉਹ ਕੋਮਾ ਦੇ ਵਿੱਚ ਰਹਿੰਦਾ। ਤੇ ਇਹ ਡੇਢ ਮਹੀਨੇ ਬਾਅਦ ਜਦੋਂ ਉਹਨੂੰ ਹੋਸ਼ ਆਉਂਦੀ ਆ ਤਾਂ ਉਹ ਪਹਿਲੀ ਗੱਲ ਇਹੀ ਪੁੱਛਦਾ ਕਿ ਜੱਸੀ ਕਿੱਥੇ ਆ? ਤਾਂ ਜਿਹੜੇ ਉਹਨਾਂ ਦੇ ਪਰਿਵਾਰਕ ਮੈਂਬਰ ਹੁੰਦੇ ਆ ਉਹਨੂੰ ਹੌਲੀ ਹੌਲੀ ਦੱਸ ਦਿੰਦੇ ਆ ਵੀ ਜੱਸੀ ਦਾ ਤਾਂ ਇਸ ਤਰ੍ਹਾਂ ਕਤਲ ਕਰਵਾਤਾ ਉਹਦੀ ਮਾਂ ਨੇ, ਵੀ ਕਰਿਆ ਤਾਂ ਤੇਰਾ ਵੀ ਕਤਲ ਹੀ ਸੀ ਪਰ ਤੂੰ ਬਚ ਗਿਆ। ਮਿੱਠੂ ਸੋਚਦਾ ਵੀ ਮੈਂ ਆਪਣੀ ਸੱਸ ਨੂੰ ਹਰ ਹਾਲਤ ਦੇ ਵਿੱਚ ਜੱਸੀ ਦੇ ਕਤਲ ਦੀ, ਹਨਾ, ਸਜ਼ਾ ਦਵਾ ਕੇ ਰਹੂੰਗਾ। ਜਦੋਂ ਉਹ ਠੀਕ ਹੁੰਦਾ ਤਾਂ ਉਹ ਪੁਲਿਸ ਨੂੰ ਮਾਮਲਾ ਦਰਜ ਕਰਵਾਉਂਦਾ, ਹਨਾ, ਤੇ ਆਪਣੇ ਬਿਆਨ ਵੀ ਦਰਜ ਕਰਾਉਂਦਾ। ਉਹ ਦੱਸਦਾ ਵੀ ਕਿਸ ਤਰ੍ਹਾਂ ਮੇਰੇ ਤੇ ਹਮਲਾ ਹੋਇਆ ਤੇ ਕਿਸ ਤਰ੍ਹਾਂ, ਹਨਾ, ਵੀ ਜੱਸੀ ਨੂੰ ਮੇਰੇ ਤੋਂ ਅਲੱਗ ਕਰਨ ਦੀ ਕੋਸ਼ਿਸ਼ ਕੀਤੀ ਗਈ। ਸਾਰੀ ਪੁੱਛ ਪੜਤਾਲ ਤੋਂ ਬਾਅਦ ਪੁਲਿਸ ਆ ਜਿਹੜੀ ਉਹ ਜੱਸੀ ਦੇ ਮਾਮੇ ਤੇ ਉਹਦੀ ਮੰਮੀ ਤੇ ਜਿਹੜਾ ਕੇਸ ਆ ਉਹ ਦਰਜ ਕਰ ਲੈਂਦੀ ਆ। ਕੇਸ ਦਰਜ ਕਰਨ ਤੋਂ ਬਾਅਦ ਉਹ ਜਿਹੜੇ ਬੰਦੇ ਹੁੰਦੇ ਆ ਜਿਨ੍ਹਾਂ ਨੂੰ ਸੁਪਾਰੀ ਦਿੱਤੀ ਹੁੰਦੀ ਆ, ਫੋਨ ਕਾਲ ਦੇ ਰਾਹੀਂ ਉਹਨਾਂ ਦਾ ਪਤਾ ਟਿਕਾਣਾ ਲੱਭਿਆ ਜਾਂਦਾ ਤੇ ਉਹਨਾਂ ਤੇ ਕੇਸ ਦਰਜ ਕਰਕੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ। ਪਰ ਕਿਉਂਕਿ ਜੱਸੀ ਦੀ ਮੰਮੀ ਤੇ ਮਾਮਾ ਕੈਨੇਡਾ 'ਚ ਸੀ, ਇਸ ਲਈ ਛੇਤੀ ਛੇਤੀ ਪੁਲਿਸ ਉਹਨਾਂ ਤੱਕ ਪਹੁੰਚ ਨਹੀਂ ਸਕੀ ਸੀਗੀ। ਪਹਿਲਾਂ ਜਿਹੜਾ ਜੱਸੀ ਦਾ ਡੈਡੀ ਤੇ ਉਹਦੇ ਭਰਾ ਸੀ, ਉਹ ਜੱਸੀ ਨੂੰ ਕਹਿੰਦੇ ਰਹਿੰਦੇ ਸੀ ਕਿ ਤੂੰ ਇੱਥੇ ਆਈਂ ਨਾ ਮੁੜ ਕੇ, ਤੂੰ ਇੰਡੀਆ ਹੀ ਰਹਿ। ਉਹਨਾਂ ਨੂੰ ਕੋਈ ਇਤਰਾਜ਼ ਨਹੀਂ ਸੀ ਜੱਸੀ ਦੇ ਵਿਆਹ ਤੇ।
ਕਿਉਂਕਿ ਜਿਹੜੇ ਜੱਸੀ ਦੇ ਭਰਾ ਸੀ, ਉਹ ਕੈਨੇਡਾ ਦੇ ਜੰਮਪਲ ਸੀ ਤੇ ਉਹਨਾਂ ਦੀ ਸੋਚ ਸੀ ਜਿਹੜੀ ਉਹ ਫਾਰਵਰਡ ਸੀ, ਉਹਨਾਂ ਨੂੰ ਕੋਈ ਇਤਰਾਜ਼ ਨਹੀਂ ਸੀ। ਪਰ ਜੱਸੀ ਦੀ ਮਾਂ ਤੇ ਮਾਮੇ ਨੂੰ ਇਹ ਰਿਸ਼ਤਾ ਮਨਜ਼ੂਰ ਨਹੀਂ ਸੀ। ਉਹਨਾਂ ਨੂੰ ਐਂ ਲੱਗਦਾ ਸੀ ਵੀ ਸਾਡਾ ਨੱਕ ਕੱਟਿਆ ਗਿਆ, ਵੀ ਅਸੀਂ ਅਰਬਪਤੀ ਤੇ ਇਹਨੇ ਗਰੀਬ ਘਰ ਦੇ ਮੁੰਡੇ ਨਾਲ ਵਿਆਹ ਕਰਵਾ ਲਿਆ। ਇਸ ਕਰਕੇ ਜੱਸੀ ਦਾ ਜਿਹੜਾ ਬਾਪ ਤੇ ਉਹਦੇ ਭਰਾ ਹਨਾ, ਉਹ ਜੱਸੀ ਦੀ ਮਾਂ ਦੇ ਖਿਲਾਫ ਕੁਝ ਨਹੀਂ ਬੋਲਦੇ, ਪਰ ਉਹ ਪੁਲਿਸ ਨੂੰ ਕੇਸ ਜ਼ਰੂਰ ਦਰਜ ਕਰਵਾਉਂਦੇ ਆ ਵੀ ਇਹਨੇ ਸਾਡੀ ਧੀ ਦਾ ਕਤਲ ਕੀਤਾ ਤੇ ਇਹਨੂੰ ਸਜ਼ਾ ਹੋਣੀ ਚਾਹੀਦੀ ਆ। ਉਹ ਸ਼ਰੇਆਮ ਤਾਂ ਬੋਲਦੇ ਨਹੀਂ, ਪਰ ਚੋਰੀਓਂ ਉਹ ਮਾਮਲਾ ਦਰਜ ਕਰਾ ਦਿੰਦੇ ਆ ਤੇ ਪੰਜਾਬ ਪੁਲਿਸ ਨੂੰ ਅਪੀਲ ਕਰਦੇ ਆ ਕਿ ਇਹਨਾਂ ਨੂੰ ਇੱਥੋਂ ਬੁਲਾਇਆ ਜਾਵੇ। ਤੇ ਪੁਲਿਸ ਆ ਜਿਹੜੀ ਹਨਾ, ਉਹ ਇੰਨੀ ਮਤਲਬ ਢਿੱਲੀ ਕਾਰਵਾਈ ਕਰਦੀ ਆ, ਕਿਉਂਕਿ ਪੁਲਿਸ ਨੂੰ ਬਹੁਤ ਸਾਰਾ ਪੈਸਾ ਦਿੱਤਾ ਗਿਆ ਸੀ ਤੇ ਮਿੱਠੂ ਦਾ ਜਿਹੜਾ ਕੇਸ ਸੀ ਉਹ ਇੰਨਾ ਸਟਰੋਂਗ ਨਹੀਂ ਬਣ ਰਿਹਾ ਸੀ। ਪਰ ਮਿੱਠੂ ਨੇ ਮੀਡੀਆ ਦੇ ਰਾਹੀਂ ਪੂਰੇ ਹਨਾ ਦੇਸ਼ ਵਿਦੇਸ਼ ਦੀਆਂ ਜਿਹੜੀਆਂ ਸੀਗੀਆਂ ਵੱਡੀਆਂ ਸੰਸਥਾਵਾਂ, ਉਹਨਾਂ ਨੂੰ ਅਪੀਲ ਕੀਤੀ ਤੇ ਮਾਮਲਾ ਜਿਹੜਾ ਉਹ ਉੱਚ ਅਦਾਲਤ ਤੱਕ ਲੈ ਕੇ ਗਿਆ, ਕੈਨੇਡਾ ਦੀ ਤੱਕ। ਤੇ ਕੈਨੇਡਾ ਦੇ ਵਿੱਚ ਕੋਈ ਹੈਗੀਆਂ ਸੀ ਸੰਸਥਾਵਾਂ ਜਿਨ੍ਹਾਂ ਨੇ ਮਿੱਠੂ ਦਾ ਕੇਸ ਲੜਿਆ। ਤੇ ਫਿਰ 2019 ਦੇ ਵਿੱਚ ਜੱਸੀ ਦੀ ਮਾਂ ਤੇ ਮਾਮੇ ਨੂੰ ਕੈਨੇਡਾ ਤੋਂ ਡਿਪੋਰਟ ਕਰਕੇ ਇੰਡੀਆ ਭੇਜ ਦਿੱਤਾ ਗਿਆ। ਇੰਡੀਆ ਜਦੋਂ ਉਹ ਆਉਂਦੇ ਆ ਤਾਂ ਪੁਲਿਸ ਉਹਨਾਂ ਨੂੰ ਗ੍ਰਿਫਤਾਰ ਕਰਦੀ ਆ। ਕੁਝ ਸਮਾਂ ਉਹ ਜੇਲ੍ਹ 'ਚ ਰਹਿੰਦੇ ਆ ਤੇ ਮਿੱਠੂ ਆ ਜਿਹੜਾ ਉਹ ਕੇਸ ਲੜਦਾ, ਪਰ ਥੋੜੇ ਟਾਈਮ ਬਾਅਦ ਉਹ ਫਿਰ ਬਾਹਰ ਆ ਜਾਂਦੇ ਆ, ਕਿਉਂਕਿ ਸਾਡੇ ਇੰਡੀਆ ਦਾ ਕਾਨੂੰਨ ਹੀ ਇਹੋ ਜਿਹਾ ਵੀ ਪੈਸੇ ਨਾਲ ਹਰੇਕ ਚੀਜ਼ ਹੋ ਸਕਦੀ ਆ, ਜੁਰਮ ਆ ਜਿਹੜੇ ਉਹ ਵੀ ਲੁਕ ਜਾਂਦੇ ਆ। ਪਰ ਫਿਰ ਵੀ ਮਿੱਠੂ ਨੇ ਕਦੇ ਹੌਸਲਾ ਨਹੀਂ ਹਾਰਿਆ, ਉਹ ਉੱਚ ਅਦਾਲਤ ਤੱਕ ਗਿਆ ਤੇ ਜਿਹੜੇ ਉਹ ਮੁੰਡੇ ਸੀ ਜਿਨ੍ਹਾਂ ਨੇ ਕਤਲ ਕੀਤਾ ਸੀ ਹਨਾ, ਉਹਨਾਂ ਨੂੰ ਤਾਂ ਉਮਰ ਕੈਦ ਦੀ ਸਜ਼ਾ ਹੋ ਗਈ। ਪਰ ਮਿੱਠੂ ਚਾਹੁੰਦਾ ਸੀ ਵੀ ਮੇਰੀ ਸੱਸ ਤੇ ਉਹਦੇ ਭਰਾ ਨੂੰ ਹਨਾ ਤੇ ਜਿਹੜੇ ਦੋਸ਼ੀ ਆ ਉਹਨਾਂ ਨੂੰ ਸਾਰਿਆਂ ਨੂੰ ਫਾਂਸੀ ਦੀ ਸਜ਼ਾ ਹੋਵੇ। ਪਰ ਫਿਰ ਵੀ ਉਹਨੇ ਜਿੰਨਾ ਟਾਈਮ ਲੜਿਆ ਉਹ ਹਨਾ, ਉਹ ਇਮਾਨਦਾਰੀ ਨਾਲ ਲੜਿਆ। ਜੱਸੀ ਦੀ ਮਾਂ ਨੇ ਤੇ ਮਾਮੇ ਨੇ ਬਹੁਤ ਵਾਰ ਮਿੱਠੂ ਨੂੰ ਖਰੀਦਣ ਦੀ ਕੋਸ਼ਿਸ਼ ਕੀਤੀ, ਉਹਨੂੰ 2 ਕਰੋੜ ਰੁਪਈਆ ਤੇ 15 ਕਿੱਲੇ ਜ਼ਮੀਨ ਦੇਣ ਦੀ ਆਫਰ ਕੀਤੀ। ਤੇ ਫਿਰ ਉਸ ਤੋਂ ਪਹਿਲਾਂ ਜਿਹੜਾ ਪੁਲਿਸ ਵਾਲਾ ਸੀਗਾ ਆਫੀਸਰ, ਕਾਰਵਾਈ ਕਰ ਰਿਹਾ ਸੀ, ਇਸ ਕੇਸ ਦੀ ਪੈਰਵਾਈ ਕਰ ਰਿਹਾ ਸੀ, ਉਹਨੂੰ ਨਾ ਖਾਲੀ ਚੈੱਕ ਦਿੱਤਾ ਸੀ ਜੱਸੀ ਦੀ ਮਾਂ ਨੇ ਵੀ ਤੂੰ ਇਹ ਤੇ ਜਿੰਨੀ ਮਰਜ਼ੀ ਕੀਮਤ ਭਰ ਲਾ, ਵੀ ਓਨੀ ਕੀਮਤ ਮੈਂ ਤੈਨੂੰ ਦੇਵਾਂਗੀ, ਪਰ ਤੂੰ ਇਹ ਮਾਮਲਾ ਇੱਥੇ ਰਫਾ ਦਫਾ ਕਰ ਦੇ, ਵੀ ਸਾਨੂੰ ਇੰਡੀਆ ਨਾ ਬੁਲਾ। ਤਾਂ ਉਹ ਪੁਲਿਸ ਵਾਲਾ ਕਹਿੰਦਾ ਸੀ ਵੀ ਪੰਜਾਬ ਦੀ ਪੁਲਿਸ, ਇੰਡੀਆ ਦੀ ਪੁਲਿਸ ਕਰਪਟ ਹੋ ਸਕਦੀ ਆ, ਪਰ ਤੁਸੀਂ ਮੇਰੇ ਬਾਰੇ ਗਲਤਫਹਿਮੀ ਨਾ ਰੱਖੋ, ਮੈਂ ਕਰਪਟ ਨਹੀਂ ਹੈਗਾ, ਵੀ ਮੈਂ ਇਮਾਨਦਾਰੀ ਨਾਲ ਆਪਣੀ ਜਿਹੜੀ ਡਿਊਟੀ ਕਰਦਾ, ਵੀ ਤੁਸੀਂ ਮੈਨੂੰ ਚਾਹੇ ਜਿੰਨਾ ਮਰਜ਼ੀ ਪੈਸਾ ਦੇਣ ਦੀ ਪੇਸ਼ਕਸ਼ ਕਰੋ, ਵੀ ਮੈਂ ਵਿਕਣ ਵਾਲਾ ਨਹੀਂ ਹੈਗਾ। ਤੇ ਫਿਰ ਉਹ ਇਮਾਨਦਾਰੀ ਨਾਲ ਕੇਸ ਆ ਜਿਹੜਾ ਲੜਦਾ, ਇਸ ਕਰਕੇ ਉਹ ਡਿਪੋਰਟ ਹੋ ਕੇ ਇੰਡੀਆ ਆਉਂਦੇ ਆ। ਭਾਵੇਂ ਹੁਣ ਇੰਡੀਆ ਦੇ ਵਿੱਚ ਹਨਾ ਜੱਸੀ ਦੇ ਮਾਂ ਤੇ ਮਾਮਾ ਜੇਲ੍ਹ ਤੋਂ ਬਾਹਰ ਆ, ਪਰ ਫਿਰ ਵੀ ਜਿਹੜਾ ਮਿੱਠੂ ਆ ਉਹਨੂੰ ਇਸ ਗੱਲ ਦਾ ਸਕੂਨ ਹੁੰਦਾ ਕਿ ਵੀ ਮੈਂ ਐਂਡ ਤੱਕ ਇਮਾਨਦਾਰੀ ਨਾਲ ਹਨਾ ਜੱਸੀ ਲਈ ਲੜਿਆ। ਵੀ ਜੱਸੀ ਦੀ ਤੇ ਮਿੱਠੂ ਦੀ ਜਿਹੜੀ ਇਹ ਪ੍ਰੇਮ ਕਹਾਣੀ ਸੀ, ਇਹ ਹਰ ਇੱਕ ਦੀ ਜ਼ੁਬਾਨ ਤੇ ਸੀ।
ਲਵ ਮੈਰਿਜ ਦਾ ਵਿਰੋਧ ਕਰਨ ਵਾਲੇ ਵੀ ਜਿਹੜੇ ਕੱਟੜ ਤੋਂ ਕੱਟੜ ਬੰਦੇ ਸੀ, ਉਹਨਾਂ ਨੇ ਵੀ ਇਹਨਾਂ ਦੇ ਪਿਆਰ ਨੂੰ ਮਨਜ਼ੂਰੀ ਦਿੱਤੀ ਸੀ ਤੇ ਕਿਹਾ ਸੀ ਕਿ ਵਾਕਈ ਇਹਨਾਂ ਦਾ ਜਿਹੜਾ ਪਿਆਰ ਸੀ ਉਹ ਸੱਚਾ ਸੀ, ਕਿਉਂਕਿ ਅਰਬਪਤੀ ਕੁੜੀ ਕੈਨੇਡਾ ਦੀ ਜੰਮਪਲ ਇੱਕ ਗਰੀਬ ਮੁੰਡੇ ਨੂੰ ਜੇ ਪਸੰਦ ਕਰਦੀ ਸੀ ਤਾਂ ਉਹਦੇ ਨਾਲ ਖੜੀ ਵੀ ਸੀ, ਪਰ ਉਹਨੂੰ ਇਹ ਨਹੀਂ ਪਤਾ ਸੀ ਵੀ ਇਹਦਾ ਨਤੀਜਾ ਕੀ ਹੋਊਗਾ। ਇਹ ਕੇਸ ਆ ਜਿਹੜਾ ਇਹ ਬਹੁਤ ਚਰਚਿਤ ਕਤਲ ਕੇਸ ਤੇ ਇੱਕ ਇਹਦੀ ਪ੍ਰੇਮ ਕਹਾਣੀ ਆ ਜਿਹੜੀ ਇਹ ਬਹੁਤ ਚਰਚਿਤ ਰਹੀ ਆ। ਇਹਦੇ ਤੇ ਕਈ ਫਿਲਮਾਂ ਵੀ ਬਣੀਆਂ ਨੇ ਤੇ ਹਜੇ ਵੀ ਜਿਹੜਾ ਮਿੱਠੂ ਆ ਉਹ ਇਸ ਕੋਸ਼ਿਸ਼ ਦੇ ਵਿੱਚ ਆ ਕਿ ਜੱਸੀ ਦੀ ਮਾਂ ਤੇ ਮਾਮੇ ਨੂੰ ਫਾਂਸੀ ਦੀ ਸਜ਼ਾ ਹੋ ਜੇ, ਪਰ ਜਿਹੜਾ ਕਾਨੂੰਨ ਆ ਉਹਦੇ ਵਿੱਚ ਬਹੁਤ ਰਿਆਇਤਾਂ ਨੇ। ਇਸ ਕਰਕੇ ਮਿੱਠੂ ਆ ਜਿਹੜਾ ਉਹ ਕਾਨੂੰਨ ਨੂੰ ਹਨਾ ਲਾਹਨਤਾਂ ਵੀ ਪਾਉਂਦਾ ਵੀ ਮੇਰੀ ਜ਼ਿੰਦਗੀ ਖਰਾਬ ਕਰਕੇ ਮੇਰਾ ਪਿਆਰ ਆ ਜਿਹੜਾ ਉਹਨੂੰ ਇਸ ਤਰ੍ਹਾਂ ਵੱਢ ਕੇ ਕਤਲ ਕੀਤਾ ਗਿਆ। ਈਵਨ ਕਿ ਜਦੋਂ ਜੱਸੀ ਦੀ ਲਾਸ਼ ਆ ਜਿਹੜੀ ਨਹਿਰ ਦੇ ਵਿੱਚੋਂ ਕੱਢੀ ਸੀ ਤਾਂ ਜੱਸੀ ਦੀ ਮਾਂ ਨੇ ਉਸ ਲਾਸ਼ ਨੂੰ ਪਛਾਣਨ ਤੋਂ ਇਨਕਾਰ ਕਰਤਾ ਸੀ, ਪਰ ਉਹਦੇ ਡੈਡੀ ਤੇ ਉਹਦੇ ਭਰਾਵਾਂ ਨੇ ਉਸ ਲਾਸ਼ ਨੂੰ ਪਛਾਣਿਆ ਸੀ ਤੇ ਉਹਨਾਂ ਨੇ ਇੱਥੇ ਜਿਹੜੇ ਕੋਈ ਰਿਲੇਟਿਵ ਰਹਿੰਦੇ ਸੀ ਉਹਨਾਂ ਦੇ ਹਨਾ ਇੰਡੀਆ ਦੇ ਵਿੱਚ, ਉਹਨਾਂ ਨੂੰ ਕਹਿ ਕੇ ਉਹਦਾ ਸੰਸਕਾਰ ਕਰਵਾਇਆ ਸੀਗਾ। ਹਾਂਜੀ ਦੋਸਤੋ, ਇਹ ਸੀ ਆਪਣੀ ਅੱਜ ਦੀ ਜੱਸੀ ਤੇ ਮਿੱਠੂ ਦੀ ਬਹੁਤ ਚਰਚਿਤ ਪ੍ਰੇਮ ਕਹਾਣੀ। ਉਮੀਦ ਹੈ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਮਿਲਾਂਗੇ ਕੱਲ ਨੂੰ ਕਿਸੇ ਨਵੀਂ ਕਹਾਣੀ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।